ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ 'ਚ ਤੇ ਮਾਨ ਫਾਰਮ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਗੰਨੇ ਬਾਰੇ ਜਾਣਕਾਰੀ ਦੇਣੀ ਹੈ। ਊਂ ਤਾਂ ਬਹੁਤ ਭਰਾਵਾਂ ਨੂੰ ਤਾਂ ਗੰਨੇ ਬਾਰੇ ਪਤਾ ਹੀ ਹੈ, ਚਲੋ ਆਪਾਂ ਤਾਂ ਹਜੇ ਨਵੀਂ ਲਾਉਣ ਲੱਗੇ ਹਾਂ, ਬਹੁਤ ਪੁਰਾਣਾ ਨਹੀਂ ਗੰਨਾ ਲਾਉਂਦੇ ਤੇ ਤੁਹਾਨੂੰ ਪਤਾ ਵੀ ਲੋਕ ਬਹੁਤ ਪੁਰਾਣਾ ਗੰਨਾ ਲਾਉਂਦੇ ਆ। ਆਹ ਜਿਹੜੀ ਵੈਰਾਈਟੀ ਲੱਗੀ ਹੋਈ ਹੈ 93 ਵੈਰਾਈਟੀ, ਇਹ ਆਪਣੇ ਕੋਲੇ ਪਛੇਤਾ ਬੀਜ ਲੱਗਿਆ ਹੋਇਆ। ਮੰਨ ਲਓ ਵੀ ਕਣਕ ਵੱਢ ਕੇ ਬੀਜ ਲਾਇਆ ਸੀ ਇਹ, ਕੋਈ ਮੰਨ ਲਾ ਅਪ੍ਰੈਲ ਮਈ ਦੀ 1-2 ਤਰੀਕ ਨੂੰ ਮੰਨ ਲਾ ਗੰਨਾ ਲੱਗਿਆ ਹੋਊ ਇਹ। ਤੇ ਆਹ ਦੇਖ ਲਓ ਤੁਸੀਂ, ਇਹ ਤਾਂ ਹਜੇ ਬੀਜ ਤਿਆਰ ਕਰਨ ਵਾਸਤੇ ਲਾਇਆ ਗੰਨਾ। ਇਹਦੀ ਮੰਨ ਲਓ ਸੰਭਾਲ ਵੀ ਨਹੀਂ, ਕੱਖ ਕੰਡਾ ਬਾਹਲਾ ਹੋ ਗਿਆ ਤੇ ਥੋੜਾ ਜਿਹਾ ਬਿਰਲਾ ਵੀ ਹੈ, ਤਾਂ ਇਹ ਤਾਂ ਬਹੁਤ ਬਿਰਲਾ, ਦੇਖੋ ਉੱਗਰੇ ਹੀ ਨਹੀਂ ਇੰਨੇ ਥਾਂ 'ਚ ਨਾ। ਆਹ ਦੇਖ ਲਓ ਤੁਸੀਂ, ਕੋਈ ਮਿੱਟੀ ਨਹੀਂ ਲੱਗੀ, ਕੱਖ ਨਹੀਂ ਵੱਜੇ, ਇਹ 'ਚ ਬਹੁਤ ਪ੍ਰੋਬਲਮ ਆਈ, ਮੰਨ ਲਓ ਆਪਣੇ ਤੋਂ ਪੂਰਾ ਸਾਂਭਿਆ ਨਹੀਂ ਗਿਆ। ਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਜਾਓ ਆਪਾਂ, ਜਿਹੜਾ ਵੀ ਸਹੀ ਲੱਗਿਆ ਹੋਇਆ ਆਪਣਾ ਗੰਨਾ ਪਹਿਲਾਂ ਵਾਲਾ ਪਿਛਲੇ ਸਾਲ ਦਾ। ਇਹ ਘੱਟੋ ਘੱਟ 22 ਮਾਰਚ ਨੂੰ ਆਪਾਂ ਗੰਨਾ ਵੱਢਿਆ ਸੀ, ਪਿਛਲੇ ਸਾਲ ਦਾ ਲੱਗਿਆ। ਇੱਕ ਸਾਲ ਆਪਾਂ ਇਹ ਤਾਂ ਗੁੜ ਕਢਾ ਲਿਆ ਗੰਨੇ ਦਾ ਤੇ ਐਤਕੀ ਮੰਨ ਲਓ ਦੂਜੇ ਸਾਲ ਗੁੜ ਕਢਾਵਾਂਗੇ। ਤੇ ਇਹ 22 ਮਾਰਚ ਨੂੰ ਆਪਾਂ ਘੱਟੋ ਘੱਟ ਇਹਨੂੰ ਵੱਢਿਆ ਸੀ ਤੇ ਉਦੋਂ ਬਾਅਦ ਆਪਾਂ ਇਹ ਗੁੜ ਵੀ ਇਹਦਾ ਬਹੁਤ ਵਧੀਆ ਬਣਿਆ। ਤੇ ਇਹ 'ਚ ਆਪਾਂ ਕੋਈ ਤਾਂ ਡੀਏਪੀ ਨਹੀਂ ਪਾਈ, ਕੋਈ ਮੰਨ ਲਓ ਵੀ ਇਹ 'ਚ ਕੋਈ ਪੋਟਾਸ ਨਹੀਂ ਪਾਈ, ਜ਼ਿੰਕ ਨਹੀਂ ਪਾਈ, ਯੂਰੀਆ ਤਾਂ ਪਾਉਣੀ ਕੀ ਹੈ ਹਨਾ। ਤੇ ਸਪਰੇਆਂ ਵੀ ਨਹੀਂ ਹੁੰਦੀਆਂ ਇਹ ਤੇ। ਮੰਨ ਲਓ ਵੀ ਸਪਰੇਆਂ ਦਾ ਕਾਰਨ ਵੀ ਤੁਹਾਨੂੰ ਮੈਂ ਦੱਸਦਾ ਵੀ ਇਹ ਤੇ ਕਾਹਤੋਂ ਨਹੀਂ ਹੁੰਦੀਆਂ। ਇਹ ਆਪਾਂ 5 ਫੁੱਟ ਤੇ ਲਾਇਆ ਹੋਇਆ ਗੰਨਾ, ਆਹ ਦੇਖ ਲਓ ਤੁਸੀਂ ਵੀ ਅਸੀਂ 5 ਫੁੱਟ ਤੇ ਲੱਗਾ ਹੋਇਆ, ਇਕੱਠਾ ਸੰਘਣਾ ਹੋ ਗਿਆ ਹੁਣ। ਮੰਨ ਲਓ ਵੀ ਜੇ ਇਹਦਾ ਝਾੜ ਇੰਨਾ ਹੋ ਜਾਂਦਾ ਮੰਨ ਲਓ ਵੀ। ਤੇ ਇਹਦਾ ਰੌਲਾ ਵੀ ਐਂ ਵੀ 5 ਫੁੱਟ ਤੇ ਲਾਉਣ ਦਾ ਕਾਰਨ ਕੀ ਹੈ ਵੀ ਇੱਕ ਤਾਂ ਇਹਦੇ ਫਿਰ ਜਦੋਂ 5 ਫੁੱਟ ਤੇ ਲਾਉਣੇ ਫਿਰ ਇਹਦੇ ਸਪਰੇਅ ਨਹੀਂ ਹੁੰਦੀ ਕੋਈ, ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ ਜਦੋਂ ਵਿੱਚ ਦੀ ਇਹਦੇ ਧੁੱਪ ਲੱਗੂਗੀ, ਹਵਾ ਲੱਗੂ ਇਹਨੂੰ ਮੰਨ ਲਓ ਹਨਾ। ਇਹ ਧੁੱਪ ਤੇ ਹਵਾ ਪਾਣੀ ਸਹੀ ਮਤਲਬ ਸਹੀ ਲੱਗਦਾ ਇਹਦੇ ਵਿੱਚ ਦੀ। ਫੇਰ ਪ੍ਰੋਬਲਮ ਇਹਦੇ 'ਚ ਇਹ ਹੋਰ ਨਹੀਂ ਆਉਂਦੀ, ਮੰਨ ਲਓ ਵੀ ਇਹ ਚੂਹਾ ਨਹੀਂ ਪੈਂਦਾ ਕੋਈ ਵੀ। ਜਦੋਂ ਚੂਹਾ ਨਹੀਂ ਪਊਗਾ ਤਾਂ ਹਨਾ ਗੰਨਾ ਆਟੋਮੈਟਿਕ ਹੀ ਚੰਗਾ ਹੋਊਗਾ। ਤੇ ਫਿਰ ਇਹਦੇ ਐਂ ਵੀ ਇਹ ਮਿੱਟੀ ਲਾਉਣੀ ਹੈ ਇਹਦੇ ਨਾਲ ਆਪਾਂ ਮੰਨ ਲਓ ਵੀ ਟਰੈਕਟਰ ਵਾਲੇ ਜਿੰਦਰੇ ਨਾਲ, ਤਵਿਆਂ ਵਾਲੇ ਜਿੰਦਰੇ ਨਾਲ ਬਹੁਤ ਵਧੀਆ ਮਿੱਟੀ ਲੱਗਦੀ ਇਹਨੂੰ। ਤੇ ਉਹਦੇ ਨਾਲ ਮਿੱਟੀ ਲਾਉਣੇ ਆਪਾਂ ਮੰਨ ਲਓ ਵੀ ਇਹਦੇ ਨਾਲ ਗੰਨਾ ਡਿੱਗਦਾ ਨਹੀਂ। ਮੰਨ ਲਓ ਆਹ ਦੇਖ ਲਓ ਤੁਸੀਂ, ਨਾ ਤਾਂ ਕੋਈ ਚੂਹੇ ਦੀ ਕੋਈ ਮੰਨ ਲਓ ਅੱਜ ਤਾਈਂ ਸ਼ਿਕਾਇਤ ਹੈ ਹਜੇ ਹਨਾ, ਤੁਹਾਨੂੰ ਦਿਖਾਉਣੇ ਨਹੀਂ ਤਾਂ ਟੋਏ ਪੱਟੇ ਪਏ ਹੁੰਦੇ ਆ ਤੇ ਕੁੱਤੇ ਗਾਹ ਪਾ ਦਿੰਦੇ ਗੰਨੇ ਦਾ, ਨਹੀਂ ਗੰਨਾ ਡਿੱਗ ਪਾਉਂਦਾ। ਮੰਨ ਲਓ ਵੀ ਆਪਣੇ ਪਹਿਲਾਂ ਗੰਨਾ ਸੰਘਣਾ ਲਾਇਆ ਸੀ, ਉਹ ਡਿੱਗ ਕੇ ਹਾਲ ਬਰਾਉਣ ਹੋ ਗਿਆ, ਬਹੁਤ ਉਹ 'ਤੇ ਦਵਾਈਆਂ ਹੋਈਆਂ। ਮੰਨ ਲਓ ਵੀ ਉਹ ਅਸਲ ਨਾਲ ਗੁੜ ਵਧੀਆ ਨਹੀਂ ਬਣਦਾ, ਦੇਸੀ ਗੁੜ ਨਹੀਂ ਬਣਦਾ ਮੰਨ ਲਓ ਵੀ ਬਿਨਾਂ ਰੇਹ ਸਪਰੇਅ ਵਾਲਾ। ਰੇਹ ਵਾਲਾ ਗੁੜ ਤਾਂ ਫਿਰ ਆਪਾਂ ਕਿਤੋਂ ਮਰਜ਼ੀ ਲੈ ਲਓ ਹਨਾ, ਘਲਾੜਿਆਂ ਤੋਂ ਬਹੁਤ ਘਲਾੜੇ ਆ, ਜਾਂ ਮੰਨ ਲਓ ਯੂਪੀ ਵਾਲਾ ਆਈ ਜਾਂਦਾ ਉਹ ਜਿਹੜੇ 'ਚ ਮਿਲਾਵਟ ਹੈ। ਜੇ ਆਪਾਂ ਪਿਓਰ ਗੁੜ ਖਾਣਾ ਆਪਦਾ ਤਾਂ ਆਪਦੇ ਖੇਤ ਲਾਓ, ਐਂ 5 ਫੁੱਟ ਦੀ ਬਿੱਥੀ ਤੇ ਲਾਓ। ਇਹ ਗੰਨਾ ਤੁਸੀਂ ਤੁਹਾਨੂੰ ਮੈਂ ਦੱਸਿਆ ਹੋਇਆ ਵੀ 22 ਮਾਰਚ ਨੂੰ ਆਪਾਂ ਛੰਗਾਈ ਕਰੀ ਸੀ ਇਹਦੀ, ਉਦੋਂ ਬਾਅਦ ਗੁੜ ਕਢਾ ਲਿਆ ਆਪਾਂ। ਤੇ ਇਹਨੂੰ ਪਾਣੀ ਦੇ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਾਰਨ ਵੀ ਪਾਣੀ ਇਹਨੂੰ ਵੱਧ ਲੱਗਦਾ। ਮੰਨ ਲਓ ਵੀ ਜਦੋਂ ਆਪਾਂ ਮਾਰਚ 'ਚ ਵੱਢਦਾ, ਅਪ੍ਰੈਲ 'ਚ ਲੱਗਦਾ, ਮਈ ਤੇ ਜੂਨ ਜੁਲਾਈ, ਬਸ ਉਦੋਂ 3-4 ਮਹੀਨੇ ਵੱਧ ਪਾਣੀ ਲੱਗਦਾ। ਜਦੋਂ ਮੰਨ ਲਓ ਵੀ 8ਵਾਂ ਮਹੀਨਾ, 7ਵਾਂ ਮਹੀਨਾ ਚੜ੍ਹ ਗਿਆ, 6ਵਾਂ 7ਵੇਂ ਮਹੀਨੇ ਚ ਲਾ ਲਓ ਮੰਨ ਲਓ ਵੀ ਉਦੋਂ ਬਾਰਿਸ਼ਾਂ ਪੈਣ ਲੱਗ ਜਾਂਦੀਆਂ, ਉਦੋਂ ਇਹਨੂੰ ਮਾੜਾ ਪਾਣੀ ਘਟਾ ਦਿੰਦੇ। ਉਦੋਂ ਪਹਿਲਾਂ ਜਦੋਂ ਮੰਨ ਲਓ ਛੋਟਾ ਹੁੰਦਾ ਇਹ, ਮੰਨ ਲਓ ਵੀ ਜਦੋਂ ਵੱਢਦੇ ਆ ਉਦੋਂ ਲੋਆਂ 'ਚ ਬਾਹਲੀਆਂ ਚੱਲਦੀਆਂ ਨੇ ਜੇਠ ਹਾੜ 'ਚ, ਉਦੋਂ ਆਪਾਂ ਪਾਣੀ ਇਹਨੂੰ ਜ਼ਿਆਦਾ ਲਾਉਣੇ ਆ। ਤੇ ਪਾਣੀ ਵੀ ਤੁਹਾਨੂੰ ਦੱਸਿਆ ਵੀ ਕੱਸੀ ਦਾ ਹੀ ਲਾਉਣੇ ਆਪਾਂ।
ਪਾਣੀ ਕੱਸੀ ਦਾ ਲਾਉਣਾ। ਤੇ ਤੁਹਾਨੂੰ ਮੈਂ ਦੱਸਿਆ ਵੀ ਆਹ ਕੱਦ ਦੇਖ ਲਓ ਹੁਣ, ਮਤਲਬ 15 ਫੁੱਟ ਤੇ 12 ਫੁੱਟ ਤੇ 13 ਫੁੱਟ ਤੇ ਲਵੇ ਹੋ ਗਿਆ ਉਹ ਕੱਦ। ਥੋੜਾ ਮੈਥੋਂ ਮਿਣਿਆ ਨਹੀਂ ਜਾਂਦਾ ਵੀ ਕਾਸ ਨਾਲ ਮਿਣ ਕੇ ਸਾਂ। ਤੇ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਦਾ ਵੀ ਗੰਨੇ ਵੀ ਬਹੁਤ ਥੱਲੇ ਬਣਨ ਲੱਗ ਗਏ, ਸ਼ੁਰੂ ਹੋ ਗਏ ਆ, ਪੋਰੀਆਂ ਬਣਨੀਆਂ ਸ਼ੁਰੂ ਹੋ ਗਈਆਂ। ਤੇ ਆਹ ਤੁਹਾਨੂੰ ਮੈਂ ਦਿਖਾਉਣਾ ਗੰਨਾ ਬਣਿਆ। ਆਹ ਦੇਖੋ, ਪੋਰੀਆਂ ਦਾ ਵੀ ਘੱਟੋ ਘੱਟ ਸਾਈਜ਼ ਦੇਖ ਲਓ। ਇਹ 93 ਵੈਰਾਈਟੀ ਲੱਗੀ ਹੋਈ ਹੈ, 93 ਵੈਰਾਈਟੀ ਲੱਗੀ ਹੋਈ ਹੈ। ਤੇ ਆਹ ਦੇਖ ਲਓ, ਪੈਰਾਂ ਜੜਾਂ 'ਚ ਵੀ ਮਤਲਬ ਕੋਈ ਚੂਹੇ ਦੀ ਕੋਈ ਸ਼ਿਕਾਇਤ ਨਹੀਂ ਹੈ, ਸਾਫ਼। ਨਾ ਹੀ ਇਹ ਕੱਖ ਹੁੰਦੇ ਆ ਜਦੋਂ ਇਹਦੇ ਵਿੱਚ ਦੀ ਆਪਾਂ ਹਲ ਟਪਾਈ ਜਾਂਦੇ, ਨੌ ਹਲ 5 ਫੁੱਟ ਤੇ ਲੱਗਿਆ ਹੋਇਆ ਹੈ। ਤੇ ਇਹਨੂੰ ਮੰਨ ਲਓ ਬਿਮਾਰੀ, ਇਹਨੂੰ ਐਸ ਲੋਟ ਹੀ ਗੰਨਾ ਲਾਓ ਤੇ ਵਧੀਆ ਇਹਨੂੰ ਮਿੱਟੀ ਲੱਗੂਗੀ ਤੇ ਇਹਨੂੰ ਕੋਈ ਮੰਨ ਲਓ ਐ ਬਿਮਾਰੀ ਨਹੀਂ ਪੈਂਦੀ। ਆਹ ਤੁਹਾਨੂੰ ਆਖਿਆ ਜਿਹੜੀ ਵੈਰਾਈਟੀ ਆਪਣੀ ਪਛੇਤੀ ਹੈ, ਇਹ ਉਹ ਲੱਗੀ ਹੋਈ ਹੈ, ਇਹਦਾ ਬੀਜ ਗਾਹਾਂ ਨੂੰ ਤਿਆਰ ਕਰਾਂਗੇ, ਇਹਦਾ ਵੀ ਤੁਹਾਨੂੰ ਦੱਸਾਂ ਵੀ ਐਤਕੀ ਕਿਵੇਂ ਰਿਹਾ। ਤੇ ਇਹ ਤੋਂ ਮੰਨ ਲਓ ਵੀ ਚਾਰ ਓੜੇ ਲੱਗੇ ਹੋਏ ਆਪਣੇ, ਇੱਧਰ ਲੱਗਿਆ ਹੋਇਆ, ਇੱਧਰ ਮੰਨ ਲਓ ਆਪਣਾ ਹਰਾ ਬੀਜਿਆ ਹੋਇਆ। ਆਜੋ ਤੁਹਾਨੂੰ ਦਿਖਾਉਣੇ ਆ। ਚਾਰ ਓੜੇ ਲੱਗੇ ਹੋਏ ਆ। ਮੰਨ ਲਓ ਆਹ ਸੀ ਇੱਕ ਓੜਾ, ਆਹ ਸੀ ਦੋ। ਤੁਸੀਂ ਆਪ ਦੂਰੋਂ ਕੱਦ ਦੇਖ ਲਓ ਕਿੰਨਾ ਇਹਦਾ ਬਣਿਆ ਹੋਇਆ ਤੇ ਬਹੁਤ ਸੋਹਣਾ ਇਹ। ਮੰਨ ਲਓ ਇਹ ਤੋਂ ਗੁੜ ਤਿਆਰ ਹੁੰਦਾ ਵਧੀਆ ਪੂਰਾ, ਗੰਨਾ ਵੀ ਐ ਸਾਫ਼ ਹੁੰਦਾ ਵਧੀਆ, ਕੋਈ ਵਿੱਚ ਮੰਨ ਲਓ ਕਾਣਾ ਨਹੀਂ ਹੁੰਦਾ, ਕੋਈ ਬਿਨਾਂ ਸਪਰੇਅ ਤੋਂ ਨਾਲੇ ਕਾਣਾ ਨਹੀਂ ਹੁੰਦਾ। ਤੇ ਨਹੀਂ ਤਾਂ ਆਪਾਂ ਸਪਰੇਹਾਂ ਕਰ ਕਰ ਥੱਲੇ ਵਿੱਚ ਲੋਕ ਪਾਊਡਰ ਪੂਡਰ ਵੀ ਪਾ ਦਿੰਦੇ ਆ ਵੀ ਕਾਣਾ ਨਾ ਹੋਵੇ। ਆਹ ਤੁਹਾਨੂੰ ਦੱਸਿਆ ਵੈਰਾਈਟੀ ਪਛੇਤੀ ਆ ਗਈ ਆਪਣੀ ਜਿਹੜੀ ਲੱਗੀ ਹੋਈ ਹੈ, ਬੀਜ ਗਾਹਾਂ ਨੂੰ ਤਿਆਰ ਕਰੀ ਜਾਂਦੇ। ਤੇ ਦੂਜੇ ਪਾਸੇ ਜੇ ਐ ਪਹੀ ਤੇ ਲੱਗ ਜੇ ਤਾਂ ਬਾਹਲੀ ਵਧੀਆ ਗੱਲ ਹੈ। ਇਧਰੋਂ ਨਾਲੇ ਤਾਂ ਆਪਣੇ ਪਹੀ ਤੇ ਧੁੱਪ ਧੱਪ ਲੱਗਦੀ ਹੈ ਵਧੀਆ, ਤੇ ਨਾਲੇ ਮੰਨ ਲਓ ਵੀ ਐ ਮੰਨ ਲਓ ਵੀ ਇਧਰ ਰੇਹ ਰੂ ਨਹੀਂ ਛਿੱਟਾ ਪੈਂਦਾ, ਜਿਵੇਂ ਇਧਰਲੇ ਪਾਸੇ ਬਾਣ ਹੋਰ ਹੈ, ਮੰਨ ਲਓ ਵੀ ਦੂਰ ਬਹੁਤ ਆ ਜਾਂਦਾ, ਖਾਲ ਆ ਗਿਆ ਨਾਲ ਇੱਕ, ਆਹ ਨਾਲ ਪਹੀ ਆ ਗਈ ਤੇ ਇੱਧਰ ਆ ਗੰਨਾ ਲੱਗਿਆ ਹੋਇਆ। ਇੱਧਰ ਤੁਹਾਨੂੰ ਮੈਂ ਦੂਰੋਂ ਜਾ ਕੇ ਦਿਖਾਉਣਾ ਵੀ ਇੰਨਾ ਗੰਨੇ ਦਾ ਕੱਦ ਆਪਣੇ ਦਾ। ਹਜੇ ਤੁਸੀਂ ਐ ਲਾ ਲਓ ਵੀ 8ਵਾਂ ਮਹੀਨਾ ਅੱਜ ਚੱਲੀ ਜਾਂਦਾ ਮੰਨ ਲਓ, ਤੇ ਬਹੁਤ ਸੋਹਣਾ ਗੰਨਾ ਤੇ ਕੋਈ ਮੰਨ ਲਓ ਇਹਨੂੰ ਬਿਮਾਰੀ ਨਹੀਂ ਗੰਨੇ ਨੂੰ। ਆਹ ਤੁਸੀਂ ਪੱਤੇ ਆਪ ਦੇਖ ਲਓ। ਤੇ ਹੁਣ ਮਾੜਾ ਜਿਹਾ ਜੇ ਕਿਤੇ ਛਿੜਕਾ ਛੰਭਾ ਹੋ ਜੇ, ਮੀਂਹ ਮੂੰਹ ਮਾੜਾ ਜਿਹਾ ਪੈ ਜੇ, ਤੇ ਫੇਰ ਮੰਨ ਲਓ ਇਹਦੀ ਟੌਰ ਇਦੂੰ ਵੀ ਵਧੀਆ ਹੋ ਜੂ। ਤੇ ਕੋਈ ਬਾਹਲੀ ਖੇਚਲਾ ਨਹੀਂ ਇਹ ਤੇ, ਜੇ ਐਸ ਲੋਟ ਗੰਨਾ ਲੱਗਿਆ ਹੋਇਆ। ਮੰਨ ਲਓ ਸਪਰੇਅ ਤਾਂ ਤੁਹਾਨੂੰ ਦੱਸਤਾ ਕਰਨੀ ਨਹੀਂ ਪੈਂਦੀ, ਰੇਹ ਨਹੀਂ ਪਾਉਣੀ ਪੈਂਦੀ, ਦੋ ਖੇਚਲਾਂ ਤਾਂ ਘਟ ਗਈਆਂ ਵੀ ਇਕੱਲਾ ਪਾਣੀ ਹੈ, ਚਲੋ ਪਾਣੀ ਛੱਡ ਦਿੰਦੇ, ਉਹ ਵੀ ਬਾਰੀ ਵਾਲੇ ਦਿਨ ਅੱਠਵੇਂ ਦੇ ਅੱਠਵੇਂ ਮੰਨ ਲਓ ਉਦੋਂ ਪਾਣੀ ਲੱਗਦਾ ਜਦੋਂ ਆਪਾਂ ਮੰਨ ਲਓ ਇਹ ਉੱਗਰਦਾ ਗੰਨਾ। ਇਦੂੰ ਬਾਅਦ ਤਾਂ ਆ ਕੇ ਮਤਲਬ 10 ਮਹੀਨੇ ਤੋਂ ਬਾਅਦ ਤਾਂ ਇਹਨੂੰ ਪਾਣੀ ਵੀ ਬੰਦ ਕਰ ਦਾਂਗੇ ਫਿਰ, ਕਿਉਂ ਫਿਰ ਤੀਜੇ ਮਹੀਨੇ ਤਾਂ ਫਿਰ ਆਪਾਂ ਇਹਨੂੰ ਵੱਢਾਂਗੇ, ਉਦੋਂ ਮਤਲਬ ਗੁੜ ਬਣਾਉਣਾ ਫਿਰ ਨਹੀਂ, ਫਿਰ ਇਹ ਮੰਨ ਲਓ ਵੀ ਪਾਣੀ ਉਹ 'ਚ ਬਾਹਲਾ ਹੋ ਜਾਂਦਾ ਗੰਨੇ 'ਚ, ਫਿਰ ਉਦੋਂ ਬਾਹਲਾ ਅੱਗ ਮਚਾਉਣੀ ਪੈਂਦੀ ਹੈ ਕਹਿੰਦੇ ਵੀ ਘਲਾੜੇ ਤੇ ਗੁੜ ਨਹੀਂ ਸਹੀ ਤਿਆਰ ਹੁੰਦਾ। ਵੀ ਮਤਲਬ ਅੱਠਵੇਂ ਨੌਵੇਂ ਮਹੀਨੇ 'ਚ ਪਾਣੀ ਇਹਨੂੰ ਬੰਦ ਕਰ ਦਾਂਗੇ। ਤੇ ਤੁਸੀਂ ਆਹ ਦੇਖ ਲਓ ਵੀ ਐਂ ਮੈਂ ਤਾਂ ਕਹਿਣਾ ਸਾਰੇ ਭਰਾ ਲਾਇਆ ਕਰੋ ਆਪਦੇ ਜੋਗਰਾ, ਕਿਸੇ ਨੂੰ ਮੰਨ ਲਓ ਕਨਾਲ ਦੀ ਲੋੜ ਆ, ਦੋ ਦੀ ਲੋੜ ਆ, ਓੜੇ ਹੀ ਲਾ ਲਓ, ਚਾਰ ਓੜੇ ਲੱਗੇ ਹੋਏ ਆਪਣੇ 2 ਕਿੱਲਿਆਂ ਦੀ ਵਾਹੀ ਤੇ। ਤੇ ਬਹੁਤ ਸੋਹਣਾ ਗੁੜ ਤਿਆਰ ਹੁੰਦਾ ਇਹ ਤੋਂ। ਤੇ ਸਾਰੀ 93 ਵੈਰਾਈਟੀ ਲੱਗੀ ਹੋਈ ਹੈ। ਹੈਂ, ਜੇ ਵੀ ਕਿਸੇ ਭਰਾ ਨੇ ਲਾਉਣਾ ਹੋਵੇ ਤੇ ਵਧੀਆ ਚੀਜ਼ ਹੈ, ਨਾ ਕੋਈ ਬਾਹਲੀ ਖੇਚਲ ਆ, ਕੋਈ ਰੇਹ ਤੁਹਾਨੂੰ ਦੱਸਿਆ ਵੀ ਪਾਉਣੀ ਨਹੀਂ। ਹੈਂ, ਤੇ ਮੰਨ ਲਓ ਇੱਕ ਸਾਲ ਦਾ ਗੁੜ ਤਿਆਰ, ਪੂਰਾ ਵਧੀਆ ਕਨਾਲ ਚੋਂ ਗੁੜ ਤਿਆਰ ਹੋ ਜਾਂਦਾ ਇੱਕ ਸਾਲ ਦਾ। ਇੱਕ ਸਾਲ ਮੰਨੋ ਐ ਮੰਨੋ ਵੀ ਆਪਾਂ ਨੂੰ ਮੰਨ ਲਓ ਖੰਡ ਲੈਣ ਦੀ ਲੋੜ ਨਹੀਂ, ਨਾ ਗੁੜ ਲਿਆਉਣ ਦੀ ਲੋੜ ਨਹੀਂ, ਤੇ ਪੂਰਾ ਵਧੀਆ ਤਿਆਰ ਹੈ। ਪਸ਼ੂਆਂ ਨੂੰ ਪਾ ਲਓ, ਭਾਵੇਂ ਆਪ ਖਾ ਲਓ ਤੁਸੀਂ। ਠੀਕ ਹੈ, ਚਲੋ ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖ ਲਓ ਗੰਨਾ ਪੂਰਾ ਵਧੀਆ ਆਪਣਾ। ਠੀਕ ਹੈ ਜੀ।